ਨਵੇਂ ਡਿਜ਼ਾਈਨ, ਨਵੀਂ ਕੈਟਲੌਗ, ਨਵੇਂ ਡਿਜ਼ਾਈਨ, ਨਵੀਂ ਕੈਟਲੌਗ, ਡਿਜ਼ਾਈਨਰ ਸੂਟ ਨਵੇਂ ਨਵੇਂ।
ਓ ਭਰਾ, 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 ਕਿੱਧਰ ਚੱਲਿਆ? ਇੱਧਰ ਬੈਠਾ ਮੈਂ।
ਉਰੇ ਬੈਠਾ ਹੈਗੇ ਤੂੰ।
ਇੱਥੇ ਸੂਟ ਦਿਖਾ ਰਿਹਾ, ਤੂੰ ਗਾਹਾਂ ਟੱਪ ਚੱਲਿਆ ਯਾਰ।
ਆਹ ਦੇਖ ਵੀਰੇ, ਨਵੀਂ ਕੈਟਲੌਗ, ਨਵੇਂ ਡਿਜ਼ਾਈਨਰ ਪੀਸ ਆ ਗਏ, ਆਹ ਦੇਖ।
ਵਾਹ ਜੀ ਵਾਹ, ਵਾਕਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਇਹ ਸਾਰੇ ਨਵੇਂ ਆ?
ਸਾਰੇ ਡਿਜ਼ਾਈਨ ਨਵੇਂ ਆ ਵੀਰੇ, ਸਾਰੇ ਡਿਜ਼ਾਈਨ। ਆਹ
ਲਓ ਜੀ ਲਓ, ਬਿਲਕੁਲ ਨਵੇਂ ਪਫ ਕਾਟਨ ਦੇ ਸਟਾਈਲਿਸ਼ ਸੂਟ, ਡਿਜ਼ਾਈਨਰ ਸੂਟ।
ਫੋਟੋਆਂ ਵਾਲੇ ਭਾਜੀ।
ਆਹ ਲਓ ਜੀ, ਫੋਟੋਆਂ ਵਾਲੇ ਡਿਜ਼ਾਈਨਰ ਸੂਟ, ਲਾਈਨਿੰਗ ਇਹਨਾਂ ਦੀ ਨਾਲ ਹੈ ਜੀ। ਬਹੁਤ ਸ਼ਾਨਦਾਰ ਵੈਰਾਈਟੀ ਹੈ।
ਭਾਜੀ, ਇੱਕ ਡਿਜ਼ਾਈਨ ਆਹ ਵਾਲਾ ਹੈ।
ਇਹ ਕੱਪੜੇ ਦਾ ਵੀ ਫਰਕ ਪੈ ਗਿਆ।
ਹਾਂ ਭਾਜੀ, ਨਵੇਂ ਡਿਜ਼ਾਈਨ ਆਏ ਨਵੇਂ ਕੱਪੜਿਆਂ ਤੇ।
ਆਹ ਲਓ ਜੀ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਹੈ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੇ ਹੀ ਸੋਹਣੀਆਂ।
ਆਹ ਦੇਖੋ ਭਾਜੀ ਡਿਜ਼ਾਈਨ, ਆਹ ਦੁਪੱਟਾ ਹੈ। ਨਵੇਂ ਡਿਜ਼ਾਈਨ, ਨਵੀਂ ਕੈਟਲੌਗ ਭਾਜੀ, ਕਿੱਥੇ ਮਿਲਣੀ ਹੈ? ਆਹ ਕੀ ਓਏ? ਉਹ ਆਹ ਕੀ ਹੈ ਸਾਈਡ ਯਾਰ, ਖੇਤਾਂ ਵਾਲੇ ਬੁੱਤ ਜੇ ਖੜਾ ਰੱਖੇ ਆ, ਆਹ ਕੀ ਆ ਬਾਈ ਆਹ?
ਵੀਰੇ ਨਹੀਂ, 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 ਖੇਤਾਂ ਵਾਲੇ ਬੁੱਤ ਨਹੀਂ ਆ ਵੀਰੇ, ਇਹ ਖੇਤਾਂ ਵਾਲੇ ਬੁੱਤ ਨਹੀਂ ਹੈ। ਮੇਰੇ ਆ ਦੇਖ ਭਰਾ ਹੈ ਜਿਨ੍ਹਾਂ ਨੇ ਪ੍ਰਿੰਟ ਟੰਗੇ ਹੋਏ ਆ।
ਉਹ ਮੈਨੂੰ ਤਾਂ ਲੱਗੀ ਜਾਂਦਾ ਬਾਈ ਬੁੱਤ ਜੇ ਖੜੇ ਉੱਥੇ।
ਲੱਗਦੇ ਤਾਂ ਇਹ ਡਰਨੇ ਜੇ ਆ ਦੇਖ, ਪਰ ਇਹ ਕੀ ਕਹਿੰਦੇ, ਮਤਲਬ ਕਿ ਹੈ ਸੂਟ ਆ ਦੇਖ, ਜੋਰਜੱਟ ਦੇ ਸੂਟ ਲਾਏ ਆ, 5-5 ਮੀਟਰ ਲਾਏ ਆ ਵੀਰੇ।
ਇਹ ਕਿੰਨੇ ਦਾ ਵੀਰੇ?
ਇਹ ਵੀਰੇ 5 ਮੀਟਰ ਸੂਟ ਮਿਲਣ ਜਾ ਰਿਹਾ ਤੈਨੂੰ ਸਿਰਫ 500 ਦਾ।
500 ਦਾ?
ਹਾਂ, ਬਾਜ਼ਾਰ ਦੇ ਵਿੱਚ ਰੇਟ ਪਤਾ ਕਰ ਲਈ, 1000, 1200 ਤੋਂ ਘੱਟ ਨਹੀਂ ਹੈਗਾ।
ਉਹ ਭਾਜੀ, 1650 ਦਾ ਵਿਕ ਰਿਹਾ ਬਾਜ਼ਾਰ 'ਚ।
ਹਾਂ, ਮੈਂ ਕਹੀ ਜਾਂਦਾ ਭਾਜੀ, ਮੈਂ ਫੇਰ ਵੀ ਘੱਟ ਦੱਸਿਆ ਤੇ ਇਹ ਮੇਰੇ ਕੋਲੇ ਆ ਗਏ ਨੇ 5-500 ਚ ਪੂਰੇ 5 ਮੀਟਰ ਸੂਟ ਆ, ਅਨਾਰਕਲੀ, ਸ਼ਰਾਰਾ, ਗਰਾਰਾ, ਪਲਾਜੋ ਸੂਟ, ਜੋ ਮਰਜ਼ੀ ਬਣਾਓ, ਫਰੋਕ ਤਿਆਰ ਕਰਾਓ ਭਾਜੀ।
ਇਹ ਵਾਲੇ ਸੂਟਾਂ ਦੇ ਹੁਣ ਕੀ ਰੇਟ ਹੈ ਤੁਹਾਡੇ ਕੋਲ?
ਆਹ ਦੇਖੋ ਜੀ, 500, 500, 500, 500, 500।
500 ਦੀ ਰੇਂਜ 'ਚ।
ਔਰ ਵਾਧੂ ਪ੍ਰਿੰਟ ਆ ਚੁੱਕੇ ਨੇ ਭਾਜੀ, ਪ੍ਰਿੰਟਾਂ ਦੀ ਕੋਈ ਕਮੀ ਨਹੀਂ, ਬਹੁਤ ਡਿਜ਼ਾਈਨ ਨੇ। 500, 500, 500, 500, 500 ਭਾਜੀ, 500।
500 ਕਰਤਾ।
ਇਹ ਵੀ 500 ਚ ਆ ਭਾਜੀ।
500 ਚ ਕਰਤਾ।
ਹਾਂਜੀ, ਲੈ ਜਾਓ।
ਰੁਕ ਜਾ ਭਰਾ, ਫੇਰ ਛਲਾਂਗ ਮਾਰੇਗਾ ਇਸ ਤੇ।
ਓ ਭਰਾਵਾ, ਨਹੀਂ ਛਲਾਂਗ ਮਾਰਦਾ, ਮੈਂ ਦੱਸਣ ਆ ਰਿਹਾ ਤੈਨੂੰ ਯਾਰ ਸੂਟਾਂ
ਓਏ ਬਾਰੇ। ਮਹਿੰਗੇ ਸੂਟ ਆਏ ਆ ਭਰਾ, ਬ੍ਰਾਂਡਡ ਆ ਇਹ।
ਖੋਲ ਕੇ ਛਲਾਂਗ ਮਾਰੂੰਗਾ ਮੈਂ?
ਮੈਨੂੰ ਤਾਂ ਐਂ ਲੱਗਿਆ ਫੇਰ ਛਲਾਂਗ ਮਾਰਨ ਆ ਰਿਹਾ ਯਾਰ।
ਨਹੀਂ, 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 ਦੱਸਣ ਆ ਰਿਹਾ, ਰਾਖੀ ਦੇ ਬ੍ਰਾਂਡ ਸੂਟ ਆ ਗਏ ਨੇ ਆਪਣੇ ਕੋਲੇ। ਆਹ ਦੇਖ, ਆਹ ਦੁਪੱਟਾ ਦੇਖ ਕਿੰਨਾ
ਉਹੀ ਅਸੀਂ ਵੀਡੀਓ ਬਣਾਉਣ ਵਾਸਤੇ ਸੂਟ ਲਾਏ ਸੀ, ਮੈਂ ਕਿਤੇ ਖਿਲਾਰਦੇ ਆ ਗਏ।
ਨਹੀਂ, ਨਹੀਂ, ਖਿਲਾਰਨੇ ਨਹੀਂ, ਜਚਾਏ ਹੋਏ ਆ। ਦੇਖ, ਰਕਸ਼ਾ ਬੰਧਨ ਸਪੈਸ਼ਲ ਰਾਖੀ ਦੇ ਸੂਟ ਆ ਗਏ ਐ, ਬ੍ਰਾਂਡਡ ਸੂਟ ਹੈ। ਸਾਰੇ ਡਿਜ਼ਾਈਨ ਚੈੱਕ ਕਰਾਓ, ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆਏ ਐ। ਇਹ ਸਾਰੇ ਦੇ ਸਾਰੇ ਨਵੇਂ ਸੈੱਟ ਹੈ ਵੀਰੇ, ਚਾਰ ਚਾਰ ਕਲਰ।
ਰੁਕ ਜਾ ਭਰਾ, ਰੁਕ ਜਾ, ਫੇਰ ਤੂੰ ਇਹਨਾਂ ਦੇ ਲੇਟ ਜਾਏਗਾ ਸੂਟਾਂ ਤੇ। ਠੀਕ ਹੈ।
ਹੋ ਗਈ ਭਰਾ, ਤੇ ਸੋਹਣੇ ਲੱਗਣਗੇ ਤਾਂ ਲੇਟਾਂਗਾ ਹੀ।
ਉਹ ਚੱਕਰ ਤਾਂ ਨਹੀਂ ਆ ਗਿਆ ਅੱਜ?
ਨਾ, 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 ਚੱਕਰ ਚੁੱਕਰ ਕੋਈ ਨਹੀਂ ਆਂਦਾ।
ਦੇਖ ਲੈ ਭਰਾ, ਬਹੁਤ ਮਿਹਨਤ ਦੇ ਨਾਲ ਲਾਏ ਆ ਮੁੰਡੇ ਨੇ ਆ ਡਿਜ਼ਾਈਨ, ਫੇਰ ਖਿਲਾਰ ਦੇ ਕਿਤੇ।
ਚਿੰਤਾ ਨਾ ਕਰ, ਅੱਜ ਨਹੀਂ ਲੇਟਦਾ ਗਾ, ਟੈਨਸ਼ਨ ਨਾ ਲੈ।
ਕੀ ਰੇਟ ਦੇ ਵੀਰੇ ਇਹ ਵੀਰੇ?
ਇਹ ਵੀਰੇ ਰਕਸ਼ਾ ਬੰਧਨ ਸਪੈਸ਼ਲ ਆਏ ਆ ਬ੍ਰਾਂਡਡ ਸੂਟ ਰਾਖੀ ਦੇ, ਰਾਖੀ ਦੇ ਅਵਸਰ ਤੇ ਰਾਖੀ ਦੇ ਬ੍ਰਾਂਡਡ ਸੂਟ ਆ ਗਏ ਸਾਰੇ ਦੇ ਸਾਰੇ।
ਆਹ ਵਾਲੇ?
ਹਾਂਜੀ ਭਾਜੀ, ਕੈਟਲੌਗ ਵਾਲੇ ਪੀਸ ਨੇ, ਚੈੱਕ ਕਰੋ।
ਭਾਜੀ, ਸਾਰੇ ਡਿਜ਼ਾਈਨ ਜਮਾ ਨਵੇਂ, ਉਹ ਧੁਰ ਤੱਕ ਲਾਏ ਆ, ਕੱਲੇ ਅੱਗੇ ਅੱਗੇ ਨਹੀਂ, ਉਹ ਧੁਰ ਤੱਕ ਲਾਏ ਆ, ਦੇਖੋ।
ਆ ਜਾ ਫਿਰ, ਆ ਜਾ, ਲੇਟ ਜਾ।
ਆ ਲੋ, ਆ ਲੋ, ਬਾਹਰ ਲੇਟਾਂ ਨਾ ਭਰਾਵਾ, ਪ੍ਰਿੰਟਾਂ ਉੱਤੇ ਲੇਟੀ ਦਾ ਤੈਨੂੰ ਪਤਾ ਪ੍ਰਿੰਟ।
ਉਦਣ ਭਰਾ ਤੂੰ ਸਾਰੇ ਸੂਟਾਂ ਦੇ ਉੱਪਰ ਲੇਟ ਗਿਆ ਪ੍ਰਿੰਟਾਂ ਦੇ।
ਐਂ ਹੀ ਹੈ, ਮਨਮੌਜੀ ਬੰਦੇ ਆ ਭਰਾਵਾ, ਐਂ ਕਰੀਦਾ ਆਪਾਂ। ਆਹ ਸਾਰੇ ਡਿਜ਼ਾਈਨ ਚੈੱਕ ਕਰੋ।
ਕੀ ਰੇਟ ਦੇ ਆਏ ਵੀਰੇ ਹੁਣ ਇਹ?
ਆਹ 2050 ਦੀ ਰੇਂਜ ਚ ਹੈ ਵੀਰ ਜੀ ਦੋਨੇ ਡਿਜ਼ਾਈਨ। ਅੱਛਾ। ਤੇ ਆਹ ਵਾਲਾ ਭਾਜੀ ਹੈਗਾ ਸਿਰਫ 2250 ਦਾ।
2250 ਦਾ।
ਆਹ ਦੇਖੋ, ਅੱਜ ਮੈਂ ਦੁਪੱਟਾ ਲੈ ਲਿਆ, ਲੇਟਿਆ ਨਹੀਂ ਤਾਂ ਮੈਂ ਕੁਛ ਨਾ ਕੁਛ ਕਰਦਾ ਹੀ ਰਹਿਣਾ ਹੈਗਾ।
ਠੀਕ ਹੈ ਵੀਰੇ, ਠੀਕ ਹੈ।
ਉਲਟੇ ਪੁਲਟੇ ਕੰਮ ਮੈਨੂੰ ਆਉਂਦੇ ਆ, ਹੋਰ ਕੁਛ ਨਹੀਂ ਆਉਂਦਾ।
ਆਹ ਵਾਲੇ ਜਿਹੜੇ ਸੂਟ ਹੈ ਵੀਰੇ, ਆਹ ਵਾਲੇ ਕੀ ਰੇਟ ਦੱਸੇ ਸੀ, ਦੁਬਾਰਾ ਦੱਸਿਓ।
ਇਹ ਵੀਰ ਜੀ 2050, 2250 ਦੇ ਵਿੱਚ ਤੁਹਾਨੂੰ ਮਿਲਣਗੇ ਗੋਟੀ ਦੇ।
ਮੈਨੂੰ ਲੱਗ ਰਿਹਾ ਵੀਰੇ। ਭਾਜੀ।
ਹਾਂਜੀ।
ਉਹ ਆਹ ਸੂਟਾਂ ਦਾ ਢੇਰ ਲਾ ਰੱਖਿਆ ਹੈ, ਇਹਨਾਂ ਵਿੱਚੋਂ ਕੋਈ ਸੋਹਣੇ ਜਿਹੇ ਸੂਟ ਵੀ ਕੱਢ ਦੋ।
ਉਹ ਵੀਰੇ ਸਾਰੇ ਹੀ ਸੋਹਣੇ ਐ।
ਸਾਰੇ ਸੋਹਣੇ ਐ।
ਸਾਰੇ ਸੋਹਣੇ ਐ ਤੇ ਸਾਰੇ ਹੀ ਡਿਸਕਾਊਂਟ ਤੇ ਐ।
ਸਾਰੇ ਲੈਸ ਚ ਆਏ ਆ।
ਸਾਰੇ ਲੈਸ ਚ ਆਏ ਐ।
ਕੱਢਿਓ ਭਾਜੀ, ਕਿਹੜੇ ਕਿਹੜੇ ਸੂਟ ਐ ਇਹਨਾਂ ਚ?
ਪਹਿਲਾਂ ਤਾਂ ਤੁਸੀਂ ਆਹ ਦੇਖੋ, ਤੁਹਾਡੇ ਘਰੇ ਫੰਕਸ਼ਨ ਹੈ ਜਾਂ ਆਪ ਪਾਉਣ ਵਾਸਤੇ ਲੈਣੀ ਹੈ, ਠੀਕ ਹੈ, ਜਾਂ ਆਪਾਂ ਕਿਸੇ ਨੂੰ ਗਿਫਟ ਕਰਨਾ, ਰੱਖੜੀ ਦਾ ਤਿਉਹਾਰ ਆ ਰਿਹਾ, 1900-1900 ਵਾਲੇ 950 ਦੀ ਰੇਂਜ।
ਆ ਵੀਰੇ ਵਰਕ ਹੋਇਆ ਹੋਇਆ ਉੱਪਰ?
ਇਹ ਸਾਰਾ ਆਰੀ ਦਾ ਵਰਕ ਕੀਤਾ ਹੋਇਆ ਵੀਰੇ, ਪਿਓਰ ਕਾਟਨ ਚ ਸੂਟ ਹੈ, ਨਾਲ ਦੁਪੱਟਾ ਵੀ ਇਹਦੇ ਮਸਲੀਨ ਦਾ ਹੈ। ਅੱਛਾ। ਆਹ ਦੇਖੋ ਅਗਲਾ ਡਿਜ਼ਾਈਨ ਹੈ ਗਰਲਿਸ਼ ਲੁੱਕ ਆ, ਦੇਖੋ ਜਿਵੇਂ 2400-2400 ਵਾਲੇ 1200 ਦੀ ਰੇਂਜ ਚ ਹੈ।
ਸਿਰਫ 1200 ਦਾ?
ਸਿਰਫ 1200 ਦੀ ਰੇਂਜ ਚ ਵਿਦ ਦੁਪੱਟਾ ਸੂਟ। ਅਗਲਾ ਕਨਸੈਪਟ ਹੈਗਾ, ਆ ਦੇਖੋ, ਹੈਂਡ ਵਰਕ ਪਲੱਸ ਲੇਸਿਸ, ਸਾਰਾ ਆਰਗੈਨਿਕ ਬੇਸ ਦੇ ਉੱਤੇ ਹੈਗਾ, ਬਿਲਕੁਲ ਨਵਾਂ ਕਨਸੈਪਟ ਹੈ, ਨਵੇਂ ਵਰਕ ਹੈ।
ਹੋਰ ਭਾਜੀ, ਹੋਰ ਕਿਹੜੇ ਆ?
ਭਾਜੀ ਆ ਲੋ, ਜਿੰਨੇ ਮਰਜ਼ੀ ਲਵਾ। ਦੇਖੋ, ਇਹ ਆ ਗਏ ਕੈਟਲੌਗਾਂ ਦੇ ਪੀਸ। ਕੈਟਲੌਗਾਂ ਆਉਂਦੀਆਂ ਜਿਹੜੀਆਂ ਵੀਰੇ, ਇਹ ਕੈਟਲੌਗਾਂ 650, 600 ਦੀ ਰੇਂਜ ਚ। ਆ ਦੇਖੋ।
650 ਦਾ?
650 ਦਾ, ਸਾਰੇ ਡਿਜ਼ਾਈਨ ਬਿਲਕੁਲ ਨਵੇਂ ਆ ਵੀਰੇ।
ਹੋਰ ਭਾਜੀ ਕਿਹੜੇ ਹੋਰ ਇਹਨਾਂ ਚੋਂ?
ਭਾਜੀ,
ਆ ਕੱਢੋ ਭਾਜੀ ਨੀਚੋਂ ਦੀ, ਹਾਂ।
ਭਾਜੀ ਨੀਚੇ ਦੱਬੇ ਹੋਏ ਆ, ਦੇਖੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਆ ਲੋ, ਹੈਂਡ ਵਰਕ 1150 ਦੀ ਰੇਂਜ ਚ ਰੱਖੜੀ ਦੇ ਤਿਉਹਾਰ ਤੇ।
ਆਹ ਵਾਲਾ ਵੀਰੇ 1150 ਦਾ।
11.5, ਔਰਗੈਂਜਾ ਬੇਸ ਹੈ ਭਾਜੀ, ਦੁਪੱਟਾ ਨਾਲ ਹੈ।
ਭਾਜੀ ਹੋਰ ਹੋਊਗੇ ਇਹਦੇ ਥੱਲੇ, ਹੋਰ ਹੋਣਗੇ, ਕੱਢਿਓ ਮਾੜੇ।
ਭਾਜੀ ਡਿਜ਼ਾਈਨ ਬਹੁਤ ਆ, ਦੇਖੋ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ ਹੈ, ਪਰ ਗੱਲ ਹੈ ਵੀ ਸਾਰੇ ਡਿਜ਼ਾਈਨ ਇੱਕ ਵੀਡੀਓ 'ਚ ਦਿਖਾਏ ਨਹੀਂ ਜਾਂਦੇ। ਆਹ ਡਿਜ਼ਾਈਨ ਵੀ 1150 ਚ ਬਿਲਕੁਲ ਵੀ ਨੈਕ ਵਾਲਾ ਤੇ ਬਿਲਕੁਲ ਨਵੀਂ ਵੈਰਾਈਟੀ।
ਵੀ ਨੈਕ ਵਾਲਾ ਵੀਰੇ।
ਆ ਦੇਖੋ, ਆਹ ਸਾਰੇ ਆ।
ਆ ਵੀ ਪਏ ਵੀਰੇ ਥੱਲੇ ਦਬੇ ਹੋਏ, ਆ ਦੇਖ।
ਸਾਰੇ ਤੁਹਾਨੂੰ ਕਹੀ ਜਾਂਦਾ ਕਿ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ, ਡਿਜ਼ਾਈਨ ਬਹੁਤ ਆ। ਦੇਖੋ ਦੁਪੱਟੇ।
1150, 1100 ਦੇ ਕਰਤੇ।
ਆ 1100 ਵੀਰੇ, 1100।
ਅੱਛਾ, ਆਹ 1100 ਦਾ ਹੈ।
ਹਾਂਜੀ, ਆ 1050 ਵਾਲਾ ਵੀ ਆ ਗਿਆ। ਆ 1050 ਦਾ ਭਾਜੀ, ਆ 1050 ਦਾ ਹੈ।
ਸਿਰਫ ਸਾਲਾ 1050 ਦਾ ਕਰਤਾ।
1050।
ਭਾਜੀ ਹੋਰ ਵੀ ਲੱਗਦੇ ਮੈਨੂੰ ਥੱਲੇ ਪਏ ਆ ਇਹਦੇ ਡਿਜ਼ਾਈਨ।
ਭਾਜੀ ਤੁਸੀਂ ਨਹੀਂ ਹਟਦੇ, ਸਾਰੇ ਦਿਖਾ ਕੇ ਹੀ ਮੰਨੋਗੇ।
ਦਿਖਾਓ ਭਾਜੀ ਸਾਰੇ ਡਿਜ਼ਾਈਨ।
ਆ ਵੀ ਸ਼ੇਪ ਵਾਲੇ ਨੈਕ ਵਾਲੇ ਆ ਗਏ ਭਾਜੀ। ਆ ਲਓ ਜੀ, 1150 ਦੀ ਰੇਂਜ ਦੇ ਵਿੱਚ ਹੈਗੇ ਆ, ਚਾਰ ਕਲਰ ਇਹਦੇ ਚ ਹੈਗੇ ਆ।
ਭਾਜੀ ਇਹਦੇ ਤੁਸੀਂ ਸੂਟਾਂ ਦਾ ਖਜ਼ਾਨਾ ਹੀ ਕੱਢਤਾ।
ਬਿਲਕੁਲ ਜੀ, ਤੇ ਰਕਸ਼ਾ ਬੰਧਨ ਸਪੈਸ਼ਲ ਆਫਰ ਚੱਲਦੀ ਹੈ। ਮੇਰੀਆਂ ਭੈਣਾਂ ਵੀਡੀਓ ਨੂੰ ਲਾਈਕ ਸ਼ੇਅਰ। ਪਹਿਲਾਂ ਆਪਾਂ ਦੇਖੇ ਰਾਮ ਟੈਕਸ ਦੇ ਡਿਜ਼ਾਈਨ ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਏਕੇ ਟੈਕਸ ਦੇ ਡਿਜ਼ਾਈਨ, ਜਿਹੜੇ ਕਿ ਮੇਰੇ ਕੋਲ ਪਿਓਰ ਤੇ ਮਸਲੀਨ ਦੁਪੱਟਿਆਂ ਦੇ ਨਾਲ ਆਏ ਆ। ਬਹੁਤ ਹੀ ਸ਼ਾਨਦਾਰ 1250 ਦੀ ਰੇਂਜ 'ਚ ਇਹਨਾਂ ਨਾਲ ਪਿਓਰ ਦੇ ਦੁਪੱਟੇ ਆਣੇ ਆ ਜੀ।
ਡਿਜ਼ਾਈਨਿੰਗ ਕਲਰਿੰਗ ਦੇਖੋ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਹੈ। ਹਰੇਕ ਡਿਜ਼ਾਈਨ ਦੇ ਚਾਰ ਕਲਰ ਮਿਲਣੇ ਆ ਤੁਹਾਨੂੰ। ਚਾਰ ਕਲਰ ਦਾ ਸੈੱਟ ਆਂਦਾ। ਦੇਖੋ, 1250 ਦੀ ਰੇਂਜ 'ਚ ਮਿਲਣਾ ਇਹ। ਡਾਰਕ ਕਲਰ ਵੀ ਆਉਣਗੇ, ਲਾਈਟ ਵੀ ਆਉਣਗੇ, ਸਾਰੇ ਏਕੇ ਟੈਕਸ ਦੇ ਡਿਜ਼ਾਈਨ ਆ ਚੁੱਕੇ ਨੇ ਮੇਰੇ ਕੋਲੇ। ਇਹ ਸੁਬਹ ਸੁਬਹ ਵੈਰਾਈਟੀ ਦੇ ਰੇਟ ਲੱਗਦੇ ਨੇ ਤੇ ਵੈਰਾਈਟੀ ਆਪਣੇ ਕੋਲ ਆ ਜਾਂਦੀ ਹੈ ਸਾਰੀ, ਨਵੀਂ ਤੇ ਫਰੈਸ਼ ਵੈਰਾਈਟੀ ਮਿਲਦੀ ਹੈ ਜੀ ਰੋਜ਼। ਚਲੋ ਜੀ, ਚਲੋ ਜੀ, ਚੱਲੀਏ। ਟੈਕਸ ਦੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਮੇਰੇ ਕੋਲੇ। ਬ੍ਰਾਂਡਡ ਰਾਮ ਟੈਕਸ ਦੇ ਡਿਜ਼ਾਈਨ ਆ ਚੁੱਕੇ ਨੇ, ਉਹ ਵੀ ਡਿਸਕਾਊਂਟ ਤੇ 50% ਆਫ ਤੇ। ਆਹ ਦੇਖੋ ਜੀ, ਡਿਜ਼ਾਈਨ ਲਾਈਨ ਵਾਈਜ਼ ਲਾ ਰੱਖੇ ਆ ਵਿਦ ਕਲਰ, ਕਲਰ ਨਾਲ ਇਹਦੇ ਆਪਾਂ ਡਿਸਪਲੇ ਕੀਤੇ ਹੋਏ ਆ। ਦੁਪੱਟਾ ਬਹੁਤ ਸੋਹਣਾ ਹੈ। ਤੇ ਆਹ ਦੇਖੋ, ਆਹ ਦੂਜਾ ਡਿਜ਼ਾਈਨ ਹੈ। ਇਹ ਸਾਰੇ ਵਨ ਬਾਈ ਵਨ ਲਾਏ ਹੋਏ ਆ ਜੀ, ਇੱਕ ਇੱਕ ਕਰਕੇ ਕਲਰ ਚਾਰਟ ਦੇ ਨਾਲ। ਇਹ ਤੋਂ ਬਾਅਦ ਅਗਲਾ ਡਿਜ਼ਾਈਨ ਹੈ ਜੀ ਫਲਾਵਰ ਪ੍ਰਿੰਟਿੰਗ ਵਾਲਾ। ਇਹ ਦੇਖੋ, ਫਲਾਵਰ ਪ੍ਰਿੰਟਿੰਗ ਦੇ ਉੱਤੇ ਸਾਰੀ ਲੇਸੇਜ਼ ਨਾਲ ਡਿਜ਼ਾਈਨ ਕੀਤਾ ਤੇ ਘੇਰੇ ਤੇ ਕੀਤੀ ਹੋਈ ਹੈ ਕਢਾਈ। ਇਸ ਤਰ੍ਹਾਂ ਦੀ ਲੁੱਕ 'ਚ ਬਣ ਜਾਣਾ ਜੀ। ਆਹ ਦੇਖੋ, ਫੋਟੋ ਵਾਲੇ ਡਿਜ਼ਾਈਨ ਹੈ ਸਾਰੇ ਬਿਲਕੁਲ ਨਵੇਂ। ਉਸ ਤੋਂ ਬਾਅਦ ਸੁਪਰ ਚਾਰਟ ਆਏਗਾ ਚੌਥਾ ਆਹ ਵਾਲਾ ਜੀ। ਦੇਖੋ, ਪੈਚ ਵਰਕ, ਪੋਟਲੀ ਬਟਨ ਲਾ ਕੇ, ਸਾਰਾ ਪੈਚ ਲਾ ਕੇ ਵਰਕ ਕੀਤਾ ਹੋਇਆ ਹੈ। ਕਲਰ ਇਹਦੇ ਚਾਰ ਹੈ, ਸਾਰੀ ਵੈਰਾਈਟੀ ਜਿਹੜੀ।
ਪ੍ਰਦੀਪ ਭਾਜੀ, ਓ ਸਾਹਿਲ ਭਾਜੀ, ਓ ਮੈਂ ਸੁਣਿਆ ਤੁਸੀਂ ਫ੍ਰੀ ਸੂਟ ਵੰਡੀ ਜਾਂਦੇ ਹੋ।
ਓ ਭਾਜੀ, ਫ੍ਰੀ ਵਾਲੇ ਰੇਟ ਹੀ ਹੈ, ਇੱਕ ਨਾਲ ਇੱਕ ਫ੍ਰੀ ਹੈ।
ਇੱਕ ਨਾਲ?
350 ਦਾ ਸੂਟ ਹੈ ਮੇਰੇ ਵੀਰ, ਮੇਰੇ ਮਿੱਤਰ, 350 ਦਾ ਆਲ ਓਵਰ ਸੂਟ ਹੈ। ਅੱਛਾ। 350 ਦੇ ਸੂਟ ਨਾਲ ਇੱਕ ਨਾਲ ਇੱਕ ਫ੍ਰੀ ਹੈ ਮੇਰੇ ਭਾ, ਇੱਕ ਨਾਲ ਇੱਕ ਫ੍ਰੀ ਹੈ।
ਇੱਕ ਨਾਲ ਇੱਕ ਫ੍ਰੀ ਹੈ।
ਪਤਾ ਕਿੰਨੇ ਦਾ ਪੈ ਗਿਆ ਇੱਕ ਸੂਟ?
ਕਿੰਨੇ ਦਾ ਪੈ ਗਿਆ ਭਾਜੀ?
175 ਰੁਪਏ ਦਾ।
175 ਦਾ।
200 ਰੁਪਏ ਦਾ।
ਆਹ ਵਾਲਾ ਭਾਜੀ?
ਆਹ ਵਾਲਾ ਭਾਜੀ।
ਕਢਾਈ ਕਰਾਓ, ਲੈਸਾਂ ਲਵਾ ਕੇ ਤਿਆਰ ਕਰਾਓ, 175 ਦਾ, ਇੱਕ ਨਾਲ ਇੱਕ ਫ੍ਰੀ, 350 ਦੇ ਦੋ।
350 ਦੇ ਦੋ।
ਭਾਜੀ, ਇੱਕ ਗੱਲ ਹੋਰ ਕਹੂੰਗਾ। ਹਾਂਜੀ। ਜਿਹੜਾ ਮੇਰੇ ਤੋਂ ਸਟਾਕ ਹੈ ਨਾ, ਆਹ 2 ਦਿਨਾਂ ਦਾ ਸਟਾਕ ਹੀ ਹੈ। 350 ਦਾ ਸੂਟ ਹੈ, ਇੱਕ ਨਾਲ ਇੱਕ ਫ੍ਰੀ ਹੈ, ਲਿਮਟਿਡ ਸਟਾਕ ਹੈ ਭਾਜੀ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਰਹਿ ਗਿਆ। ਇਹ ਤਾਂ ਵਾਕਈ ਸਹੀ ਗੱਲ ਹੈ ਜੀ, ਜਿਹੜਾ ਮਾਲ ਪਿਆ ਬਹੁਤ ਹੀ ਮੇਰੇ ਕੋਲ ਲਿਮਟਿਡ ਰਹਿ ਚੁੱਕਿਆ ਹੈ। ਤੇ ਇਸ ਤੋਂ ਬਾਅਦ ਇਹ ਚੀਜ਼ਾਂ ਨਹੀਂ ਮਿਲਣੀਆਂ ਤੁਹਾਨੂੰ, ਕਿਉਂਕਿ ਸੀਜ਼ਨ ਦੀ ਹੋ ਰਹੀ ਹੈ ਤਬਦੀਲੀ।
ਪ੍ਰਦੀਪ ਭਾਜੀ।
ਆਜੋ, ਆਜੋ।
ਮੈਂ ਸੁਣਿਆ ਤੁਸੀਂ ਫ੍ਰੀ ਸੂਟ ਦੇਈ ਜਾਂਦੇ ਹੋ।
ਓ ਭਾਜੀ, ਫ੍ਰੀ ਵਾਲਾ ਕੰਮ ਹੀ ਹੈ। 350 ਦਾ ਸੂਟ ਹੈ ਭਾਜੀ, ਰਿਓਨ ਕਾਟਨ ਦਾ। 350 ਦਾ ਸੂਟ ਹੈ ਰਿਓਨ ਕਾਟਨ ਦਾ, ਆਲ ਓਵਰ ਭਾਜੀ। ਤੇ ਆਪਾਂ ਡਿਜ਼ਾਈਨਾਂ ਦੀ ਗੱਲ ਕਰੀਏ, ਡਿਜ਼ਾਈਨ ਬਹੁਤ ਹੈ ਭਾਜੀ, ਬਹੁਤ ਡਿਜ਼ਾਈਨ ਹੈ ਮੇਰੇ ਤੋਂ। ਆਲ ਓਵਰ ਸੂਟ ਹੈ ਭਾਜੀ 350 ਰੁਪਏ ਦਾ। ਜਿੰਨਾ ਮੇਰੇ ਤੋਂ ਸਟਾਕ ਲੱਗਿਆ, ਜਿੰਨਾ ਮੇਰੇ ਤੋਂ ਮਾਲ ਲੱਗਿਆ, ਬਹੁਤ ਹੀ ਸ਼ਾਨਦਾਰ।
ਨਾਲੇ ਘਰੇ ਫ੍ਰੀ ਸੂਟ ਦੇ ਰਹੇ ਆ।
ਉਹ ਭਾਜੀ ਮੇਰੇ ਵੀਰ, ਰਜਤ ਭਾ, ਫ੍ਰੀ ਵਾਲਾ ਕੰਮ ਹੀ ਹੈ ਮੇਰੇ ਵੀਰ। 350 ਦਾ ਸੂਟ ਇੱਕ ਹੈ ਵੀਰ। ਹਾਂ। ਤੇ ਇੱਕ ਨਾਲ ਇੱਕ ਫ੍ਰੀ ਹੈ।
ਅੱਛਾ, ਇੱਕ ਨਾਲ ਇੱਕ ਫ੍ਰੀ ਹੈ।
ਫ੍ਰੀ ਹੈ।
ਠੀਕ ਹੈ।
ਫ੍ਰੀ ਹੈ, ਇਹ ਫ੍ਰੀ ਵਾਲਾ ਕੰਮ ਹੈ। ਇੱਕ ਨਾਲ ਇੱਕ ਫ੍ਰੀ ਹੈ ਮੇਰੇ ਵੀਰ, ਮੇਰੇ ਦੋਸਤ, ਮੇਰੇ ਮਿੱਤਰ, 350 ਦਾ ਇੱਕ ਹੈ, ਇੱਕ ਨਾਲ ਇੱਕ ਫ੍ਰੀ ਹੈ। ਸਾਹਿਲ ਭਾਜੀ, ਦੱਸਿਓ ਭਾਈ ਜਰਾ ਇਹਨਾਂ ਨੂੰ। ਹਲੋ।
ਬਿਲਕੁਲ ਜੀ, ਬਿਲਕੁਲ। ਜਿਵੇਂ ਕਹਿ ਰਹੇ ਨੇ ਭਾਜੀ, ਸਹੀ ਕਹਿ ਰਹੇ ਨੇ।
ਫ੍ਰੀ ਹੈ ਭਾਜੀ।
ਮੈਂ ਕਿਹਾ ਜਮਾ ਫ੍ਰੀ ਹੈ ਵੀਰੇ।
ਇੱਕ ਨਾਲ ਇੱਕ ਫ੍ਰੀ ਹੈ।
ਇੱਕ ਨਾਲ ਇੱਕ ਫ੍ਰੀ ਹੈ। 175, ਪਹਿਲਾਂ 225 ਕਰਤਾ ਸੀ, ਹੁਣ 175 ਕਰਤਾ। ਫ੍ਰੀ ਵਾਲੇ ਰੇਟ ਕਰਤੇ ਵੀਰੇ।
ਫ੍ਰੀ ਵਾਲੇ ਰੇਟ।
ਜਮਾ ਫ੍ਰੀ ਵਾਲੇ, ਜਮਾ। ਤੁਸੀਂ ਬਸ ਐਂ ਲਾ ਲਓ ਵੀ ਆਪ ਨੂੰ ਵੀ ਨਹੀਂ ਪੈਂਦਾ, ਪਿੱਛੋਂ ਆਈ ਜਾਂਦਾ ਤੇ ਆਪਾਂ ਵੇਚੀ ਜਾਂਦੇ ਆ। ਬਾਜ਼ਾਰ ਦਾ ਰੇਟ ਹੈ ਨਹੀਂ ਇਹ ਜੋ ਆਪਾਂ ਦੇ ਰਹੇ ਹਾਂ।
ਮੈਂ ਕਹਿੰਦਾ ਤੁਸੀਂ ਭਾਜੀ ਹੋਲਸੇਲ ਰੇਟ ਪਤਾ ਕਰ ਲਓ, ਹੋਲਸੇਲ। ਜੇ ਤੁਸੀਂ ਗੱਠਾ ਲਓਗੇ ਨਾ ਗੱਠਾ, ਤੇ 1000 ਮੀਟਰ ਦੀ ਇੱਕ ਗੱਠ ਹੈ, ਤੁਹਾਨੂੰ ਤਾਂ ਵੀ ਇਸ ਰੇਟ ਨਹੀਂ ਮਿਲਣਾ। ਮੇਰੇ ਤੋਂ ਕੱਲਾ ਸੂਟ, ਸਿੰਗਲ ਸੂਟ ਲੈ ਜਾਓ ਭਾਜੀ 175 ਰੁਪਏ ਚ, ਸਿੰਗਲ ਸੂਟ 175 ਰੁਪਏ। ਸਟਾਕ ਦੀ ਮੇਰੇ ਤੋਂ ਕੋਈ ਕਮੀ ਨਹੀਂ।
ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਆ। ਮੈਂ ਬਿਲਕੁਲ ਸਿੰਪਲ ਤੇ ਬਹੁਤ ਹੀ ਵਧੀਆ, ਬਿਲਕੁਲ ਹਲਕੇ ਫੁਲਕੇ ਲਾਈਟ ਵੇਟ ਦੀ ਆਪਾਂ ਕਹਾਂਗੇ, ਕੋਈ ਵਰਕ ਨਹੀਂ, ਕੁਛ ਨਹੀਂ, ਸਿੰਪਲ ਹਲਕੀਆਂ ਜਿਹੀਆਂ ਲੈਸਾਂ ਲੱਗੀਆਂ ਹੋਈਆਂ ਇਸ ਤੇ। ਬਹੁਤ ਹੀ ਪਿਆਰਾ ਆਰਟੀਕਲ 50 ਲੰਬਾਈ ਦੇ ਨਾਲ। ਤੇ ਆਪਾਂ ਦੁਪੱਟੇ ਦੀ ਗੱਲ ਕਰ ਰਹੀਏ, ਦੁਪੱਟਾ ਲੈਸ ਲੱਗੀ, ਮੋਡਲ ਦਾ ਦੁਪੱਟਾ ਵਰਕ ਵਾਲਾ, ਮੋਡਲ ਦਾ ਦੁਪੱਟਾ ਹੈ ਵਰਕ ਵਾਲਾ, ਸਿੰਪਲ ਸੂਟ ਹੈ 750 ਰੁਪਏ ਦੀ ਰੇਂਜ 'ਚ। ਤੇ ਆਪਾਂ ਡਿਜ਼ਾਈਨਾਂ ਦੀ ਗੱਲ ਕਰੀਏ, ਡਿਜ਼ਾਈਨ ਬਹੁਤ ਹੈ, ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ। 50 ਲੰਬਾਈ ਦੇ ਨਾਲ ਕੁਛ ਵੀ ਨਹੀਂ ਹੈ, ਬਹੁਤ ਹੀ ਪਿਆਰਾ ਕੱਪੜਾ ਹੈ, 100% ਕਾਟਨ ਹੈ, ਇੱਕ ਧਾਗਾ ਵਿੱਚ ਮਿਕਸ ਨਹੀਂ ਹੋਏਗਾ। ਤੇ ਆਪਾਂ ਦੁਪੱਟੇ ਦੀ ਗੱਲ ਕਰ ਰਹੀਏ, ਆਹ ਦੁਪੱਟਾ ਫੈਂਸੀ ਭਾਜੀ ਅੰਦਰ। ਸਟਾਕ ਬਹੁਤ ਹੈ, ਆਪਾਂ ਕਹਿੰਦੇ ਸਟਾਕ ਲਿਮਟਿਡ ਹੈ, ਸਟਾਕ ਲਿਮਟਿਡ ਨਹੀਂ, ਸਟਾਕ ਬਹੁਤ ਹੈ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ, ਜਿੰਨੇ ਕਲਰ ਆਏ ਨਾ ਹਰਕ ਭਾਜੀ, 750 ਰੁਪਏ ਚ ਸਿੰਪਲ ਸੂਟ, ਬੈਸਟ ਸੂਟ ਆ ਲਓ, 750 ਰੁਪਏ ਚ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਆ ਜਿੰਨੇ ਵੀ ਡਿਜ਼ਾਈਨ ਆਏ ਨੇ, ਸਭ ਸਿੰਪਲ ਲੈਸਾਂ ਵਾਲੇ ਆਏ ਨੇ, ਬਹੁਤ ਹੀ ਘੱਟ ਰੇਟਾਂ ਤੇ, ਕੁਛ ਵੀ ਨਹੀਂ ਹੈ ਤੇ ਹਲਕੀ ਫੁਲਕੀ ਲੈਸ ਲੱਗੀ ਹੈ ਜੀ, ਘੇਰੇ ਤੇ ਲੈਸ ਲੱਗੀ ਹੈ, 50 ਲੰਬਾਈ ਦਾ ਡਿਜ਼ਾਈਨਿੰਗ ਬਣੀ ਹੋਈ ਹੈ। ਆ ਜਿੰਨਾ ਸਟਾਕ ਪਿਆ ਨਾ ਭਾਜੀ, ਇਹ ਸਾਰਾ ਐਸੇ ਮਾਲ ਦਾ ਪਿਆ ਲਓ। ਬਹੁਤ ਹੀ ਘੱਟ ਰੇਟ ਹੈ, 50% ਡਿਸਕਾਊਂਟ ਤੇ ਹੈ, ਪਿਓਰ ਕਾਟਨ ਹੈ, ਪਿਓਰ ਕਾਟਨ ਦਾ ਸੂਟ ਹੈ, ਲੈਸਾਂ ਵਾਲਾ, ਪਲੱਸ ਦੁਪੱਟਾ ਮੋਡਲ ਦਾ, ਸਰਵੋਕਸੀ ਦਾ ਵਰਕ।